ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਗੁੱਡ ਮਾਰਨਿੰਗ ਨਹੀਂ, ਗੁੱਡ ਆਫਟਰਨੂਨ ਹੋ ਗਿਆ। ਤੇ ਅੱਜ ਆਪਾਂ ਚੱਲੇ ਥੋੜਾ ਜਿਹਾ ਕੰਮ ਕਿਤੇ ਜ਼ਰੂਰੀ, ਤੇ ਚਲੋ ਜੀ ਕਰਦੇ ਸ਼ੁਰੂ ਅੱਜ ਦਾ ਵਲੌਗ। I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਮੈਨੂੰ ਇਹ ਵੀ ਜਾਣਾ ਸੀ ਤੋਂ ਪਹਿਲਾਂ ਘੰਟਾ ਡੇਢ ਘੰਟਾ ਪਹਿਲਾਂ ਸੀਗਾ। ਪਹਿਲਾਂ ਫਿਰ ਤੁਹਾਨੂੰ ਪਤਾ ਵੀ ਮੈਨੂੰ ਆਪਣੇ ਕੋਠਿਆਂ 'ਚੋਂ ਕੈਂਡੀਡੇਟ ਠਾਇਆ ਹਨਾ ਆਪਣੇ ਘਰਾਂ 'ਚੋਂ ਸਰਪੰਚੀ ਦੀ ਬਾਬਤ, ਤੇ ਫਿਰ ਪਹਿਲਾਂ ਮੈਨੂੰ ਥੋੜਾ ਜਿਹਾ ਉਹਨਾਂ ਨਾਲ ਵੀ ਜਾਣਾ ਪੈਂਦਾ ਸਵੇਰੇ ਸਵੇਰੇ, ਫਿਰ ਉਹ ਖਿੱਚ ਲੈਂਦੇ ਆ। ਵੈਸੇ ਤਾਂ ਮੈਂ ਜਾਣਾ ਸੀ ਅੱਜ ਕਾਗਜ਼ ਭਰਨ ਨਾਲ ਤੇ, ਪਰ ਅੱਜ ਇੱਧਰ ਜ਼ਰੂਰੀ ਕੰਮ ਸੀ, ਸੋ ਇਸ ਕਰਕੇ ਆਪਾਂ ਜਿਹੜੀ ਐਕਸੈਂਟ ਹੈ ਉਹਨਾਂ ਨੂੰ ਕਹਿਤਾ ਵੀ ਤੁਸੀਂ ਕਾਰ ਲੈ ਜਾਓ ਤੇ ਵੀ ਮੈਂ ਨਹੀਂ ਜਾ ਸਕਦਾ। ਤੇ ਬਾਪੂ ਵੀ ਅੱਜ ਮੰਡੀ ਗਿਆ ਹੋਇਆ, ਸੋ ਇਸ ਕਰਕੇ ਫਿਰ ਆਪਾਂ ਮਾਫੀ ਮੰਗੀ। ਤੇ ਕੋਈ ਨਹੀਂ, ਤੁਹਾਨੂੰ ਕੰਪੇਨ ਦਿਖਾਵਾਂਗੇ ਆਪਾਂ ਵੀ ਮਤਲਬ ਕਿੱਦਾਂ ਦੀ ਕੰਪੇਨ ਕਰਨੀ, ਕਿਉਂਕਿ ਜਿਹੜੀ ਸੋਚ ਅਸੀਂ ਲੈ ਕੇ ਚੱਲੇ ਸਾਡੀ ਪੰਚਾਇਤ ਦੇ ਵਿੱਚ, ਉਹ ਮਤਲਬ ਬਹੁਤ ਪਿੰਡਾਂ 'ਚ ਇੰਪਲੀਮੈਂਟ ਤਾਂ ਹੋ ਚੁੱਕੀ ਆ, ਪਰ ਸਾਡੇ ਜਿਹੜੇ ਪਿੰਡ ਪਿਛੜੇ ਹੋਏ ਆ ਮਤਲਬ ਇਹ ਤਾਂ ਇਹਨਾਂ ਪਿੰਡਾਂ 'ਚ ਇਹ ਚੀਜ਼ਾਂ ਇੰਪਲੀਮੈਂਟ ਕਰਨ ਲਈ ਬਹੁਤ ਵੱਡਾ ਸੰਘਰਸ਼ ਹੀ ਕਹਿ ਸਕਦੇ ਆ। ਕਿਉਂਕਿ ਅੱਜ ਕੱਲ ਜ਼ਿਆਦਾਤਰ ਪਿੰਡਾਂ 'ਚ ਕੀ ਹੁੰਦਾ, ਮਤਲਬ ਜਿਹੜਾ 20-30 ਲੱਖ ਖਰਚ ਸਕਦਾ ਉਹੀ ਸਰਪੰਚ ਬਣ ਸਕਦਾ। ਬਟ ਅਸੀਂ ਇਹ ਸੋਚ ਦੇ ਬਿਲਕੁਲ ਉਲਟ ਇਹ ਸੋਚ ਲੈ ਕੇ ਚੱਲੇ ਆ ਵੀ ਬਿਨਾਂ ਪੈਸਿਆਂ ਤੋਂ ਸਰਪੰਚ ਬਣਾਓ ਤੇ ਕੰਮ ਕਰਵਾਓ ਆਪਦੇ। ਇਹ ਨਹੀਂ ਕਿ 20-30 ਲੱਖ ਅਗਲੇ ਦਾ ਲਵਾਓ ਤੇ ਮੁੜ ਕੇ 5 ਸਾਲ ਅਗਲੇ ਨੂੰ ਪਿੱਟੀ ਜਾਓ ਵੀ ਇਹ ਕੰਮ ਨਹੀਂ ਕਰਦਾ, ਇਹ ਐ ਨਹੀਂ ਕਰਦਾ।
ਅਗਲੇ ਨੇ ਆਪਣਾ 35 ਲੱਖ ਪੂਰਾ ਵੀ ਕਰਨਾ ਹੁੰਦਾ ਫਿਰ।
ਹਾਂ, ਸੋ ਇਸ ਕਰਕੇ ਅਸੀਂ ਇਹ ਸੋਚ ਦੇ ਨਾਲ ਜਿਹੜਾ ਆਪਦਾ ਕੈਂਡੀਡੇਟ ਖੜਾ ਕੀਤਾ, ਤੇ ਬਾਕੀ ਪ੍ਰਮਾਤਮਾ ਜਾਣਦਾ ਜਿੱਤੂਗਾ ਕਿ ਨਹੀਂ ਜਿੱਤੂਗਾ ਹਨਾ।
ਆ ਇੱਥੇ ਨਾ ਕੱਟ।
ਤੇ ਇਹ ਅੱਜ ਕਿਸੇ ਹੋਰ ਦੀ ਸਰਪੰਚੀ ਦੀ ਅਰਦਾਸ ਹੋਊਗੀ ਜਾਂ ਭੋਗ ਹੋਊਗਾ, ਕੋਈ ਭੋਗ ਹੋਊਗਾ ਸ਼ਾਇਦ। ਤੇ ਚਲੋ ਜੀ ਕਰਦੇ ਸ਼ੁਰੂ ਅੱਜ ਦਾ ਵਲੌਗ। ਲਓ ਵੀ ਜਿਹੜਾ ਸਪੈਸ਼ਲ ਕੰਮ ਕਰਨਾ ਹੈ ਆਪਾਂ ਸਕਾਰਪੀਓ ਇਸੇ ਕਰਕੇ ਲੈ ਕੇ ਆਏ ਆ ਵੀ ਮਨਪ੍ਰੀਤ ਹੋਣਾ ਨੂੰ ਵੀ ਦੇਣਾ ਸੀ ਇੱਕ ਤਾਂ ਡੱਬਾ ਤੇ ਇੱਕ ਜੁਝਾਰ ਬਿਮਾਰ ਹੋ ਕੇ ਹਟਿਆ ਮਨਾ ਉਹ ਹੈ ਹੀ ਨਹੀਂ ਗੇ, ਹੈ ਨਹੀਂ ਗੇ,
ਹੋਊਗੀ ਨਹੀਂ ਕਿਤੇ ਨਾ ਕਿਤੇ।
ਤੇ ਜੁਝਾਰ ਬਿਮਾਰ ਹੋ ਕੇ ਹਟਿਆ।
ਯਾਰ ਅੱਜ ਨਾ ਟਾਈਮ ਆਪਣੇ ਕੋਲ ਅੱਜ ਟਾਈਮ ਥੋੜਾ ਗਾ, ਨਹੀਂ ਤਾਂ ਮੇਰਾ ਬਹੁਤ ਮਨ ਕਰਦਾ ਹੁੰਦਾ ਜੋਤ ਬੋਟਿੰਗ ਕਰਨ ਨੂੰ।
ਮੈਨੂੰ ਨੀ ਚੰਗੀ ਲੱਗਦੀ।
ਉੱਥੇ ਕੀ ਵੋਟਿੰਗ ਕਰਨੀ ਯਾਰ, ਜਾਂ ਉੱਥੇ ਸੁਖਨਾ ਲੇਕ ਵਰਗੀ ਹੋਵੇ ਆਲੇ ਦੁਆਲੇ ਦੀਨ ਹਟ ਜੇ।
ਤੈਨੂੰ ਨੀ ਚੰਗੀ ਲੱਗਦੀ। ਚੱਲਦੇ ਆ ਫਿਰ ਸੁਖਨਾ ਲੇਕ ਤੇ ਚੱਲ ਜਾਂਦੇ ਆ।
ਨੈਚੁਰਲ ਲੇਕ ਚ, ਨੈਚੁਰਲ ਲੇਕ ਚ ਆਉਂਦਾ ਨਾ।
ਹਾਂ, ਉਹ ਆਰਟੀਫਿਸ਼ਲ ਆ ਯਾਰ।
ਹਾਂ, ਸੁਖਨਾ ਲੇਕ ਤੇ ਚੱਲ ਜਾਂਦੇ ਆ।
ਮੈਨੂੰ ਤਾਂ ਡਰ ਹੀ ਬਹੁਤ ਲੱਗਦਾ, ਫੋਬੀਆ ਮੈਨੂੰ ਪਾਣੀ ਤੋਂ ਬਹੁਤ।
ਓਏ ਉਹ ਦੇਖੋ ਉੱਥੇ ਉਹ ਵੀ ਬਣ ਗਿਆ।
ਬੱਚਿਆਂ ਲਈ ਬਣਿਆ ਹੋਣਾ ਨਾ।
ਬੱਚਿਆਂ ਲਈ। ਹਾਂ।
ਉਹ ਕੀ ਹੋਵੇ?
ਉਹ ਬਾਈ ਜੰਪ ਕਰਨੇ ਨੂੰ ਸਲਾਈਡ।
ਪਾਣੀ ਚ।
ਪਾਣੀ ਚ ਜੰਪ ਜਵਾ ਕੇ ਮਾਰਦੇ।
ਫਿਰ ਪਾਣੀ 'ਚ ਲੱਗਾ ਤਾਂ ਜੰਪ ਵਾਲਾ ਹੀ ਹੋਊਗਾ, ਆਬਵੀਅਸ ਜੀ ਗੱਲ।
ਹਨਾ ਬ్రో?
ਯੈਸ, ਉਹ ਬਣੇ ਨੇ ਇੱਥੇ ਗੈਸਟ ਰੂਮ ਉਧਰ ਉਹ ਸਾਰੇ।
ਓਕੇ।
ਸੋਹਣੇ ਬਣ ਗਏ।
ਵਧੀਆ ਬਣ।
ਕਿਤੇ ਅੱਛਾ ਗੈਸਟ ਰੂਮ ਬਣਾਏ ਆ।
ਹਾਂ।
ਮੈਨੂੰ ਲੱਗਦਾ ਅੱਜ ਤੱਕ ਦਾ ਬੈਸਟ ਆਊਟਲੈਟ ਆ ਵਾਲਾ ਬਣ ਰਿਹਾ ਹਨਾ ਹਨਾ?
ਹਾਂ, ਇੱਥੇ ਹੋਰ
ਹੋਰ ਪਾਸੇ ਇੰਨੀਆਂ ਫੈਸਿਲਿਟੀਆਂ ਨਹੀਂ ਹੈਗੀਆਂ ਜਿੰਨੀਆਂ ਇੱਥੇ ਆ।
ਹਰੇਕ ਸ਼ਹਿਰ। ਆਪਾਂ ਲੈ ਕੇ ਜਾਣਾ ਸੀ ਹੁਣ ਸੌਦਾ ਤੇ ਅੱਜ ਆਪਾਂ ਜਾਣਾ ਸੀ ਮਨਪ੍ਰੀਤ ਹੋਣਾਂ ਕੋਲ ਹੀ, ਜਿਹੜਾ ਜ਼ਰੂਰੀ ਕੰਮ ਤੁਹਾਨੂੰ ਦੱਸਿਆ ਸੀਗਾ। ਉਹਦਾ ਇਹ ਸੀਗਾ ਵੀ ਜੁਝਾਰ ਹੋ ਕੇ ਹਟਿਆ ਸੀ ਬਿਮਾਰ ਤੇ ਉਹਦੇ ਕਰਕੇ ਸਾਥੋਂ ਜਾਇਆ ਨਹੀਂ ਗਿਆ ਸੀਗਾ।
ਮਤਲਬ ਬਹੁਤ ਜ਼ਿਆਦਾ
ਬਹੁਤ ਜ਼ਿਆਦਾ ਬਿਮਾਰ ਹੋ ਕੇ ਹਟਿਆ ਸੀਗਾ ਤੇ ਉਸ ਕਰਕੇ ਫਿਰ ਆਪਾਂ ਜਿਹੜਾ ਆ ਅੱਜ ਟਾਈਮ ਕੱਢਿਆ ਵੀ ਜਾ ਕੇ ਆਈਏ ਤੇ ਨਾਲੇ ਫਿਰ ਆਪਾਂ ਗੱਡੀ ਦਿਖਾ ਕੇ ਆਉਣੀ ਸੀਗੀ ਮਨਪ੍ਰੀਤ ਹੋਣਾਂ ਨੂੰ ਤੇ ਡੱਬਾ ਦੇ ਕੇ ਆਉਣਾ ਸੀਗਾ। ਤੇ ਕਿਉਂਕਿ ਫਿਰ ਆਪਣਾ ਤੁਹਾਨੂੰ ਪਤਾ ਯਾਰ ਵੀ ਕੁਛ ਕੁ ਯਾਰ ਮਿੱਤਰ ਹੈਗੇ ਹਨਾ, ਤੇ ਜਿਨ੍ਹਾਂ ਕੋਲੇ ਆਪਾਂ ਜਾਂਦੇ ਆਉਣੇ ਆ, ਤੇ ਆਪਾਂ ਨਾਲੇ ਡੱਬਾ ਦੇ ਆਏ, ਨਾਲੇ ਫਿਰ ਜੁਝਾਰ ਦਾ ਪਤਾ ਲਿਆਏ। ਤੇ ਆਉਂਦੇ ਸੀ ਸੋਚਿਆ ਸੀ ਵੀ ਸੌਦਾ ਲੈ ਕੇ ਜਾਵਾਂਗੇ, ਕਿਉਂਕਿ ਹੁਣ ਇਕੱਠਾ ਸੌਦਾ ਪੱਤਾ ਲੈ ਕੇ ਜਾਣਾ ਪੈਣਾ ਘਰ ਦਾ, ਕਿਉਂਕਿ ਫਿਰ ਭੈਣ ਦੇ ਆਉਣ 'ਚ ਵੀ ਥੋੜੇ ਦਿਨ ਰਹਿ ਗਏ। ਤੇ ਪਰ ਅੱਜ ਸਾਨੂੰ ਹੋ ਗਿਆ ਹਨੇਰਾ, ਕਿਉਂਕਿ ਯਾਰ ਮੱਲੋ ਮੱਲੀ ਟਾਈਮ ਲੱਗ ਜਾਂਦਾ, ਬੈਠੇ ਗੱਲਾਂ ਬਾਤਾਂ ਮਾਰੀ ਗਏ ਨਾ, ਕਦੋਂ ਸ਼ਾਮ ਦੇ 6 ਵੱਜ ਗਏ ਪਤਾ ਹੀ ਨਹੀਂ ਲੱਗਿਆ।
ਇੱਕ ਅਸੀਂ ਲੇਟ ਸੀਗੇ।
ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲੇ ਆ ਘਰ ਨੂੰ, ਫਿਰ ਕੈਂਸਲ ਕਰਤਾ ਸੌਦੇ ਦਾ ਪ੍ਰੋਗਰਾਮ, ਕਿਉਂਕਿ ਫਿਰ ਆਏ ਆ ਨਾ ਹੁਣ ਇਸ ਵੇਲੇ ਸੌਦੇ ਵਾਲੀ ਦੁਕਾਨ ਤੇ ਜਾਵਾਂਗੇ ਘੰਟਾ ਡੇਢ ਘੰਟਾ, ਪਹਿਲੀ ਗੱਲ ਤਾਂ ਸੌਦੇ ਵਾਲੀ ਦੁਕਾਨ ਵੀ ਅਗਲਿਆਂ ਦੇ ਵਧਾਉਣ ਦਾ ਟਾਈਮ ਹੋਇਆ ਪਿਆ ਹੋਣਾ ਤੇ ਮੁੰਡੇ ਵੀ ਚੱਲ ਜਾਂਦੇ ਆ ਇਸ ਵੇਲੇ, ਤੇ ਫਿਰ ਸੌਦਾ ਪੂਰਾ ਨਿਕਲਣਾ ਹੀ ਨਹੀਂਗਾ। ਅਗਲਿਆਂ ਨੇ ਵੀ ਕਹਿ ਦੇਣਾ ਵੀ ਯਾਰ ਬਈ ਕੱਲ ਨੂੰ ਆ ਜਾਓ ਤੜਕੇ, ਕੋਈ ਗੱਲ ਨਹੀਂ। ਤੇ ਜਾਂ ਫਿਰ ਆਇਆ ਵੀ ਕੋਈ ਨਾ ਕੋਈ ਆਈਟਮ ਰਹਿ ਜੂਗੀ, ਫਿਰ ਦੁਬਾਰੇ ਲੈ ਕੇ ਜਾਣਾ। ਸੋ ਉਸ ਕਰਕੇ ਮੈਂ ਕਿਹਾ ਵੀ ਦਿਨੇ ਹੀ ਲੈ ਕੇ ਜਾਵਾਂਗੇ। ਤੇ ਹੁਣ ਆਪਾਂ ਘਰ ਨੂੰ ਚੱਲਦੇ ਆਂ। ਤੇ ਮੰਡੀ ਦੇ ਵਿੱਚ ਗਹਿਮਾ ਗਹਿਮੀ ਪੂਰੀ ਆ ਯਾਰ। ਦੀਵਾਲੀ ਤੇ ਦੁਸਹਿਰੇ ਦੇ ਦਿਨ ਜਦੋਂ ਨੂੰ ਨੇੜੇ ਆ ਜਾਂਦੇ ਆ ਨਾ, ਉਦੋਂ ਤਾਂ ਯਾਰ ਰੌਣਕਾਂ ਹੀ ਵੱਧ ਜਾਂਦੀਆਂ ਹੋਰ ਹੀ। ਤੇ ਬਾਕੀ ਅੱਜ ਜਾ ਕੇ ਪੁੱਛਦੇ ਹਾਂ ਹਾਲ ਚਾਲ ਵੀ, ਕਿਉਂਕਿ ਆਪਣੀ ਗੱਡੀ ਮਗਰੋਂ ਲੈ ਕੇ ਗਏ ਸੀਗੇ ਕਾਗਜ਼ ਭਰਨ, ਵੀ ਸਰਪੰਚੀ ਦੇ ਕੀ ਹਾਲ ਚਾਲ ਆ। ਤੇ ਕੱਲ ਤੋਂ ਮੈਂ ਤੁਹਾਨੂੰ ਜ਼ਰੂਰ ਦਿਖਾਇਆ ਕਰੂੰਗਾ ਵੀ ਆਪਾਂ ਸਵੇਰੇ ਕੀ ਕੀ ਕਰਦੇ ਹੁੰਨੇ ਆ, ਵੀ ਕੀ ਗੱਲਾਂ ਬਾਤਾਂ ਚੱਲਦੀਆਂ, ਕਿਵੇਂ ਦਾ ਮਾਹੌਲ ਰਹਿੰਦਾ ਸਾਡੇ ਅੱਜ ਕੱਲ, ਵੀ ਸਰਪੰਚੀ ਦੀਆਂ ਗੱਲਾਂ ਬਾਤਾਂ ਤੇ ਵਲੌਗ 'ਚ ਹੀ ਦਿਖਾਇਆ ਕਰਾਂਗੇ। ਤੇ ਅੱਜ ਸਵੇਰੇ ਮੈਂ ਸੈਰ ਕਰਨ ਗਿਆ ਸੀਗਾ। ਹੁਣ ਬਾਹਲਿਆਂ ਨੂੰ ਐਂ ਵੀ ਲੱਗ ਸਕਦਾ ਵੀ ਮੈਂ ਸੈਰ ਕਰਨ ਗਿਆ ਨਹੀਂ ਹੋਊਂਗਾ। ਸੈਰ ਕਰਨ ਮੈਂ ਗਿਆ ਸੀ, ਅੱਜ ਮੈਂ ਵਲੌਗ ਨਹੀਂ ਬਣਾਇਆ ਸੀਗਾ। ਉਹਦਾ ਕਾਰਨ ਸੀ ਯਾਰ, ਮੈਂ ਕਿਹਾ ਵੀ ਸਵੇਰੇ ਸਵੇਰੇ ਅੱਜ ਦਾ ਦਿਨ ਥੋੜਾ ਜਿਹਾ ਸ਼ਾਂਤ ਰਹਿੰਦਾ। ਉਹਦਾ ਮੇਨ ਰੀਜ਼ਨ ਇਹ ਸੀਗਾ ਯਾਰ, ਬੈਟਰੀ ਲੋ ਸੀ ਫੋਨ ਦੀ ਤੇ ਮੈਂ ਚਾਰਜ ਲਾ ਕੇ ਉੱਠ ਗਿਆ ਘਰੇ। ਤੇ ਫਿਰ ਤੁਹਾਨੂੰ ਪਤਾ ਜਦੋਂ ਮੋਬਾਈਲ ਹੀ ਨਹੀਂ ਕੋਲੇ ਤੇ ਫਿਰ ਵਲੌਗ ਕਿੱਥੋਂ ਬਣਨਾ ਸੀ। ਤੇ ਚਲੋ ਹੁਣ ਚੱਲਦੇ ਹਾਂ ਘਰ ਨੂੰ ਤੇ ਘਰੇ ਜਾ ਕੇ ਵੇਹਨੇ ਆ ਵੀ ਕੀ ਮਾਹੌਲ ਚੱਲਦਾ। ਉਹ ਲੀਵਰ ਹੀ ਗਵਾਚ ਗਿਆ ਗੇਅਰ ਦਾ।
ਘਰ ਆ ਗਏ ਸੀ ਆਪਾਂ। ਘਰ ਆ ਕੇ ਰੋਟੀ ਰੂਟੀ ਦਿੱਤੀ ਸਾਰਿਆਂ ਨੂੰ ਤੇ ਦੁੱਧ ਤੱਤਾ ਕੀਤਾ ਤੇ ਹੁਣ ਆਪਾਂ ਲਾਉਣ ਲੱਗੇ ਆ ਜੰਮਣ। ਭਾਂਡੇ ਭੁੰਡੇ ਸਾਰੇ ਆਪਾਂ ਕਲੀਨ ਕਰ ਦਿੱਤੇ, ਭਾਂਡੇ ਜਿਹੜੇ ਰੱਖਣ ਵਾਲੇ ਸੀ ਰੱਖ ਦਿੱਤੇ। ਤੇ ਅੱਜ ਆਪਣੇ ਬਣੀ ਹੋਈ ਸੀ ਗੋਭੀ ਦੀ ਸਬਜ਼ੀ। ਬੜੀ ਨੂੰ ਆਪਾਂ ਰੋਟੀ ਪਾ ਦਿੱਤੀ ਆ। ਹੁਣ ਬਸ ਤਕਦੀਰ ਦਾ ਦੁੱਧ ਤੱਤਾ ਕਰਨਾ ਆ। ਉਸ ਤੋਂ ਬਾਅਦ ਜਿਹੜਾ ਆਪਾਂ ਤਕਦੀਰ ਦਾ ਦੁੱਧ ਤੱਤਾ ਕਰਕੇ ਤੇ ਜੰਮਣ ਲਾ ਕੇ ਫਿਰ ਆਪਾਂ ਫ੍ਰੀ ਆ ਬਿਲਕੁਲ। ਤੇ ਅੱਜ ਆਪਾਂ ਜਿਵੇਂ ਕਿ ਸਾਰਿਆਂ ਨੂੰ ਪਤਾ ਵੀ ਗਏ ਹੋਏ ਸੀਗੇ ਮਨਪ੍ਰੀਤ ਹੋਰਾਂ ਕੋਲੇ, ਕਿਉਂਕਿ ਜੁਝਾਰ ਠੀਕ ਨਹੀਂ ਸੀਗਾ, ਸੋ ਉਹਨੂੰ ਮਤਲਬ ਹਸਪੀਟਲ ਮਤਲਬ ਐਡਮਿਟ ਕਰਨਾ ਪਿਆ ਸੀਗਾ ਜੁਝਾਰ ਨੂੰ। ਤੇ ਸਾਡੇ ਕੋਲ ਘਰੇ ਕੰਮ ਬਹੁਤ ਸੀਗਾ, ਸਾਰਿਆਂ ਨੂੰ ਜਿੱਦਾਂ ਪਤਾ ਹੀ ਹੈ ਨਾ, ਪਿਛਲੇ ਦਿਨਾਂ ਵਿੱਚ ਘਰ ਕੰਮ ਬਹੁਤ ਸੀਗਾ, ਸੋ ਸਾਡੇ ਕੋਲ ਉਹ ਜਾ ਨਹੀਂ ਹੋਇਆ ਸੀ। ਸੋ ਅੱਜ ਅਸੀਂ ਸੋਚਿਆ ਕਿ ਅੱਜ ਅਸੀਂ ਜਾ ਆਵਾਂਗੇ ਤੇ ਆਪਾਂ ਜਾ ਆਏ ਸੀਗੇ। ਤੇ ਜੁਝਾਰ ਹੁਣ ਬਿਲਕੁਲ ਠੀਕ ਆ, ਥੋੜਾ ਬਹੁਤਾ ਕੋਲਡ ਵਗੈਰਾ ਹੋਇਆ ਹੋਇਆ ਆ, ਬਾਕੀ ਬਿਲਕੁਲ ਸੈੱਟ ਆ। ਬੱਚਿਆਂ ਦਾ ਇਦਾਂ ਹੋ ਜਾਂਦਾ ਹਨਾ, ਉਹਨੂੰ ਬੁਖਾਰ ਜਿਹਾ ਹੋ ਗਿਆ ਸੀ ਤੇ ਬੁਖਾਰ ਕਰਕੇ ਥੋੜਾ ਜਿਹਾ ਜ਼ਿਆਦਾ ਹੋ ਗਿਆ ਸੀ ਸਿੱਕ ਤੇ ਐਡਮਿਟ ਵਗੈਰਾ ਕਰਨਾ ਪਿਆ ਸੀ ਹਸਪੀਟਲ ਹੁਣ, ਪਰ ਜੁਝਾਰ ਬਿਲਕੁਲ ਠੀਕ ਆ। ਸੋ ਸਾਨੂੰ ਸੀਗਾ ਇੱਕ ਵਾਰੀ ਜਾ ਆਈਏ ਆਪਾਂ ਹਨਾ, ਕਿਉਂਕਿ ਜਦੋਂ ਅਗਲਾ ਤੁਹਾਡੇ ਦੁੱਖ ਸੁੱਖ 'ਚ ਖੜਦਾ ਆ ਤਾਂ ਤੁਹਾਡਾ ਖੜਨਾ ਮਤਲਬ ਤੁਹਾਡਾ ਖੜਨਾ ਵੀ ਬਣਦਾ ਆ ਹਨਾ। ਕੋਈ ਵੀ ਹੋਵੇ ਲੋੜ ਜਾਂ ਕੋਈ ਵੀ ਚੱਕਰ ਹੋਵੇ ਤਾਂ ਮਨਪ੍ਰੀਤ ਮੈਨੂੰ ਉਦੋਂ ਹੀ ਫੋਨ ਕਰ ਲੈਂਦੀ ਆ। ਤੇ ਮੇਰੇ ਕੋਲ ਐਸਾ ਫੋਨ ਵੀ ਇੱਕ ਦੋ ਵਾਰੀ ਹੋਇਆ ਕਿਉਂਕਿ ਘਰੇ ਬਹੁਤ ਜ਼ਿਆਦਾ ਕੰਮ ਸੀਗਾ ਤੇ ਫੀਲ ਤਾਂ ਬੰਦੇ ਨੂੰ ਹੁੰਦਾ ਹੀ ਹੈ ਹਨਾ ਵੀ ਅਸੀਂ ਤੁਹਾਡੇ ਨਾਲ ਹਮੇਸ਼ਾ ਖੜਦੇ ਆ, ਤੇ ਅਗਲਾ ਵੀ ਐਕਸਪੈਕਟੇਸ਼ਨਸ ਰੱਖਦਾ ਹਨਾ ਵੀ ਇਹ ਵੀ ਬੰਦਾ ਸਾਡੇ ਦੁੱਖ ਸੁੱਖ ਵਿੱਚ ਸ਼ਾਮਲ ਹੁੰਦਾ ਕਿ ਨਹੀਂ ਹੁੰਦਾ। ਸੋ ਇਸ ਕਰਕੇ ਅੱਜ ਆਪਾਂ ਉਹਨਾਂ ਕੋਲ ਜਾ ਆਏ ਸੀਗੇ। ਜ਼ਿਆਦਾ ਸ਼ੂਟ ਨਹੀਂ ਕੀਤਾ ਕਿਉਂਕਿ ਆਪਾਂ ਜਸਟ ਉਹਦੀ ਖਬਰ ਲਈ ਆ, ਉਸ ਤੋਂ ਬਾਅਦ ਆਪਾਂ ਥੋੜਾ ਬਹੁਤਾ ਖਾਧਾ ਆ, ਖਾ ਕੇ ਆਪਾਂ ਸਿੱਧੇ ਆ ਗਏ। ਤੇ ਅਸੀਂ ਸੌਦਾ ਲੈਣਾ ਸੀਗਾ, ਅਸੀਂ ਗਏ ਵੀ ਘਰੋਂ ਲੇਟ ਹੀ ਸੀਗੇ ਕਿਉਂਕਿ ਮੈਂ ਕੁਲਦੀਪ ਸਵੇਰ ਦੇ ਆ ਜੋ ਵੀ ਚੱਲ ਰਿਹਾ ਹਨਾ ਸਰਪੰਚੀ ਦੇ ਵਿੱਚ ਥੋੜਾ ਜਿਹਾ ਬਿਜ਼ੀ ਸੀਗੇ, ਇਸ ਕਰਕੇ ਜਿਹੜਾ ਆ ਆਪਾਂ ਲੇਟ ਹੀ ਤੁਰੇ ਸੀਗੇ। ਸੋ ਉਨਾ ਕੁ ਟਾਈਮ ਆਪਾਂ ਉਹਨਾਂ ਕੋਲ ਖੜੇ ਆ ਤੇ ਖੜ ਕੇ ਵਾਪਸ ਆ ਗਏ ਆ। ਤੇ ਬਾਕੀ ਆਪਣਾ ਸਾਰਾ ਆਲਮੋਸਟ ਕੰਮ ਜਿਹੜਾ ਡਨ ਹੋ ਗਿਆ ਆ, ਸਫਾਈਆਂ ਸਫੂਈਆਂ ਵੀ ਸਾਰੀਆਂ ਹੋ ਗਈਆਂ ਆ। ਤੇ ਕੱਲ ਆਪਾਂ ਲੈਣ ਜਾਵਾਂਗੇ ਸੌਦਾ ਸਵੇਰ ਨੂੰ, ਕਿਉਂਕਿ ਸੌਦਾ ਸਾਰਾ ਆਲਮੋਸਟ ਖਤਮ ਹੋਇਆ ਆ। ਸੋ ਆਪਾਂ ਨੂੰ ਇਹ ਹੈ ਕਿ ਦੀਦੀ ਦੇ ਆਉਣ ਤੋਂ ਪਹਿਲਾਂ, ਵੈਸੇ ਵੀ ਆਪਾਂ ਸੌਦਾ ਲਿਆਈਦਾ, ਬਟ ਇਸ ਵਾਰੀ ਇਦਾਂ ਹੈ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਲਿਆਈਏ, ਸੋ ਸਾਰੀਆਂ ਚੀਜ਼ਾਂ ਜਿਹੜੀਆਂ ਘਰੇ ਅਵੇਲੇਬਲ ਹੋਣਗੀਆਂ। ਕੁਛ ਖਾਣ ਨੂੰ ਜੀ ਕਰਦਾ ਸੋ ਘਰੇ ਪਿਆ ਹੋਵੇ ਬੰਦਾ ਬਣਾ ਲੈਂਦਾ ਆ। ਤੇ ਪਾਪਾ ਆਪਣੇ ਤੇਲ ਬਿਲਕੁਲ ਖਤਮ ਹੋਇਆ ਸੀਗਾ ਤੇ ਪਾਪਾ ਅੱਜ ਗੋਨੇ ਵਾਲੇ ਮੰਡੀ ਗਏ ਸੀ, ਸੋ ਉਹਨਾਂ ਨੇ ਦੇਖ ਲਿਆ ਹੋਣਾ ਵੀ ਤੇਲ ਹੈ ਨਹੀਂ। ਵੈਸੇ ਅਸੀਂ ਕਿਹਾ ਸੀ ਵੀ ਸੌਦਾ ਨਾ ਲੈ ਕੇ ਆਇਓ ਕਿਉਂਕਿ ਆਪਣੇ ਸੌਦਾ ਜਿਹੜਾ ਹੈ ਅਸੀਂ ਸਾਰਾ ਇਕੱਠਾ ਲੈ ਕੇ ਆਵਾਂਗੇ, ਬਟ ਅਸੀਂ ਥੋੜਾ ਜਿਹਾ ਲੇਟ ਹੋ ਗਏ। ਸੋ ਇਸ ਕਰਕੇ ਫਿਰ ਮੰਮੀ ਨੇ ਪਾਪੇ ਨੂੰ ਫੋਨ ਕਰਤਾ ਹੋਣਾ, ਪਾਪਾ ਤੇਲ ਦੀ ਬੋਟਲ ਤਾਂ ਲੈ ਆਏ ਸੀਗੇ, ਹੁਣ ਆਪਾਂ ਜਿਹੜਾ ਵੱਡਾ ਹੀ ਤੇਲ ਦਾ ਲੈ ਕੇ ਆਵਾਂਗੇ ਪੀਪਾ। ਤੇ ਇੱਧਰ ਪਾਪਾ ਟਾਈਡ ਸਰਫ ਤੇ ਇੱਕ ਚਾਹ ਪੱਤੀ ਲਿਆਏ ਸੀ, ਇਹ ਮਸਟ ਹੁੰਦਾ ਹੈ ਕਿਉਂਕਿ ਸਵੇਰੇ ਇਹਨਾਂ ਨੇ ਚਾਹ ਬਣਾ ਕੇ ਪੀਣੀ ਹੁੰਦੀ ਆ। ਤੇ ਹੁਣ ਆਪਾਂ ਤਕਦੀਰ ਦਾ ਦੁੱਧ ਤੱਤਾ ਕਰ ਦਈਏ, ਫਿਰ ਤੁਹਾਨੂੰ ਮਿਲਦੇ ਆ ਅੰਦਰ ਜਾ ਕੇ।
ਸੂਰਜ ਭਾ ਲੇਟ ਹੋਣ ਲੱਗ ਗਿਆ ਹੁਣ, ਕਿਉਂਕਿ 6 ਵੱਜ ਕੇ ਮੇਰੇ ਹਿਸਾਬ ਨਾਲ 25 ਮਿੰਟ ਹੋ ਗਏ ਤੇ ਅਜੇ ਤੱਕ ਚੜਿਆ ਨਹੀਂਗਾ। ਹੁਣ ਦਿਨ ਛੋਟੇ ਹੋ ਗਏ ਤੇ ਇਸ ਕਰਕੇ ਮੇਰੇ ਖਿਆਲ 'ਚ ਸੂਰਜ ਜਿਹੜਾ ਹੁਣ 6:35 35 ਤੇ ਜਾ ਕੇ 40 ਤੇ ਜਾ ਕੇ ਨਿਕਲੂਗਾ। ਅੱਗੇ ਇਸ ਵੇਲੇ ਮਾੜਾ ਮੋਟਾ ਜਿਹਾ ਨਿਕਲਿਆ ਹੁੰਦਾ ਸੀਗਾ। ਕੱਲ੍ਹ ਵਾਲੇ ਪੈਂਡਿੰਗ ਕੰਮ ਕਰਨੇ ਆ ਜਿਹੜੇ ਕੱਲ੍ਹ ਰਹਿ ਗਏ। ਅੱਜ ਠੰਡ ਵੀ ਆ ਸਵੇਰੇ ਸਵੇਰੇ।
ਚਲੋ ਕਰੀਏ ਸ਼ੁਰੂ ਅੱਜ ਦਾ ਵਲੌਗ। ਗੱਗੂ ਹੋ ਆਉਂਦੀ ਮੁੜੀ। ਗੱਗੂ ਬਈ ਹਿੰਮਤੀ ਆ। ਵੈਸੇ ਤਾਂ ਮੇਰਾ ਵੀ 1 ਇੰਚ ਢਿੱਡ ਘਟ ਗਿਆ, 39 ਇੰਚ ਸੀ, 38 ਰਹਿ ਗਿਆ। ਤੇ ਪਰ ਫੇਰ ਵੀ ਹਿੰਮਤ ਥੋੜ੍ਹੀ ਜਿਹੀ ਡਾਊਨ ਹੋ ਜਾਂਦੀ ਕਦੇ ਕਦੇ। ਤੇ ਪਰ ਗੱਗੂ ਹਿੰਮਤੀ ਆ, ਇਸ ਵੇਲੇ ਨੂੰ ਮੁੜੀ ਆਉਂਦੀ ਆ ਉੱਧਰੋਂ। ਮੇਰਾ ਵੀ ਇਰਾਦਾ ਵੀ ਕੱਲ੍ਹ ਤੋਂ ਇਦੂੰ ਸਦੇਹਾਂ ਉੱਠ ਕੇ ਤੇ ਇਸ ਵੇਲੇ ਨੂੰ ਮੁੜਿਆ ਆਇਆ ਕਰੀਏ।
ਦੀਨ ਨੂੰ ਹੁਣ ਹਿਸਾਬ ਆ ਗਿਆ ਤੇ ਇਹਨੂੰ ਇਹ ਪਤਾ ਲੱਗ ਗਿਆ ਵੀ ਇਹ ਸਕੂਟਰੀ ਐਂ ਚੱਲ ਜਾਂਦੀ ਹੈ ਤੇ ਮੈਨੂੰ ਸਕੂਟਰੀ ਤੇ ਬਿਠਾ ਕੇ ਪਿੰਡ ਲਿਜਾਇਆ ਜਾਂਦਾ। ਹੁਣ ਜਦੋਂ ਵੇਖਦੀ ਹੈ ਸਕੂਟਰੀ, ਸਕੂਟਰੀ ਤੇ ਚੜ੍ਹ ਕੇ ਬਹਿ ਜਾਂਦੀ ਹੈ ਤੇ ਐਂ ਕਰੀ ਜਾਂਦੀ ਰਹਿੰਦੀ ਹੈ। ਵਾਹ ਵਾਹ, ਚੱਲੀਏ ਝੂਟਾ ਲੈਣ ਚੱਲੀਏ? ਹੈਂ, ਝੂਟਾ ਲੈਣ ਚੱਲੀਏ? ਚੱਲੀਏ ਝੂਟਾ ਲੈਣ ਮੰਮਾ? ਹੁਣ ਆਪਾਂ ਆਪਣੀ ਗੱਡੀ 'ਚ 400 ਕਿਲੋਮੀਟਰ ਦਾ ਤੇਲ ਪਿਆ ਤੇ 17 18, ਕੱਲ੍ਹ ਨਾ 18 ਕਿਲੋਮੀਟਰ ਦੀ ਐਵਰੇਜ ਆਈ ਜਾਂਦੀ ਸੀ ਇੱਥੇ। 18 ਦੀ ਤਾਂ ਯਾਰ ਬਹੁਤ ਆ ਐਜ਼ ਏ ਸਕਾਰਪੀਓ, ਕਿਉਂਕਿ ਐਡੀ ਗੱਡੀ 18 ਦੀ ਐਵਰੇਜ ਦੇਵੇ। ਆਪਣੀ ਐਕਸੈਂਟ 20 22 ਦੀ, ਮਤਲਬ 25 ਦੀ ਵੀ ਦੇ ਦਿੰਦੀ ਕਦੇ ਕਦੇ ਰੋਡ ਤੇ, ਤੇ ਪਰ 20 22 ਦਾ ਲੋਕਲ ਦੇਈ ਜਾਂਦੀ ਆ ਤੇ ਇਹ ਲੋਕਲ 15 ਦੀ ਦੇਈ ਜਾਂਦੀ ਆ। ਮਤਲਬ ਬਾਹਲਾ ਫਰਕ ਹੈ ਨਹੀਂਗਾ ਆਪਸ 'ਚ, ਮਤਲਬ 5-7 ਕਿਲੋਮੀਟਰ ਦਾ ਹੀ ਫਰਕ ਆ ਲੀਟਰ ਮਗਰ, ਤੇ ਬਹੁਤ ਜ਼ਿਆਦਾ ਐਵਰੇਜ। ਤੇ ਹੁਣ ਆਪਾਂ ਚੱਲੇ ਗੋਨਿਆਣੇ ਮੰਡੀ, ਕਿਉਂਕਿ ਅੱਜ ਆਪਾਂ ਸੌਦਾ ਪੱਤਾ ਲੈ ਕੇ ਆਉਣੇ ਆ ਯਾਰ, ਤੇ ਨਾਲੇ ਗਾਂਹ ਸ਼ਾਇਦ ਬਠਿੰਡੇ ਵੀ ਜਾਣਾ। ਹੁਣੇ ਬੈਲਟ ਵਾਲਾ ਬੋਲੂਗਾ, ਦੇਖੀ ਜਾਈ। ਇਹ ਚੱਲ।
Do wear your seat belt for a safe drive.
ਜਿੱਦਾਂ ਐਰੋਪਲੇਨ 'ਚ ਨਹੀਂ ਬੈਠੇ ਹੁੰਦੇ।
Do wear your seat belt for a safe drive.
ਹਾਂ ਹਾਂ ਹਾਂ, ਉਹ ਤਾਂ ਕੋਈ ਨੀ ਲਾ ਲੈਣੀ ਆ। ਤੇ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਹੁਣ ਸੌਦਾ ਪੱਤਾ ਲੈ ਕੇ ਆਉਣਾ, ਤੇ ਦੂਜੇ ਨੰਬਰ ਤੇ ਆਪਾਂ ਅੱਜ ਬਠਿੰਡੇ ਵੀ ਜਾਣਾ ਆ, ਭੈਣ ਦੇ ਸੂਟ ਵਗੈਰਾ ਵਾਸਤੇ, ਸ਼ਾਇਦ ਕੋਈ ਇਹੋ ਜਿਹਾ ਕੰਮ ਹੈਗਾ ਜੋਤ ਨੂੰ, ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਹਜੇ। ਤੇ ਪਹਿਲਾਂ ਆਪਾਂ ਸੌਦਾ ਪੱਤਾ ਲਈਏ, ਤੇ ਹਜੇ ਅਸੀਂ ਲਿਸਟ ਲੁਸਟ ਕੋਈ ਬਣਾਈ ਨਹੀਂ, ਚੱਲ ਉੱਥੇ ਦੁਕਾਨ ਤੇ ਬੈਠੇ ਬੈਠੇ ਗਿਣਾ ਦਿਆਂਗੇ ਸਾਰਾ,
ਕਿਉਂਕਿ ਸਾਰਾ ਕੁਝ ਆਲਮੋਸਟ ਖਤਮ ਹੀ ਆ, ਸੋ ਲਿਸਟ ਬਣਾਉਣ ਦੀ ਲੋੜ ਨਹੀਂ ਸੀਗੀ।
ਹਾਂ, ਅਸੀਂ ਵੈਸੇ 15 ਦਿਨਾਂ ਤੋਂ ਐਂ ਟਪਾਈ ਹੁੰਦੇ ਵੀ ਯਾਰ ਨੇੜੇ ਜਾ ਕੇ ਲਿਆਵਾਂਗੇ ਸੌਦਾ, ਵੀ ਹੁਣ ਕੇਰਾ ਮਤਲਬ ਐਂ ਮਤਲਬ ਚੱਲੀ ਜਾਣ ਦੇ, ਕੋਈ ਨਹੀਂ। ਤੇ
ਮਤਲਬ ਹੈਗਾ ਸੀਗਾ ਵੀ ਰੋਜ਼ ਸਬਜ਼ੀ ਸੁਬਜੀ ਲੈ ਕੇ ਬਣਾ ਲਈਦੀ ਆ, ਪਰ ਦਾਲਾਂ ਦੂਲਾਂ ਸਾਰੀਆਂ ਖਤਮ ਹੋਈਆਂ ਸੀਗੀਆਂ।
ਹਾਂ, ਖਤਮ ਹੋਈਆਂ ਪਈਆਂ
ਤੇਲ ਵਗੈਰਾ ਮੈਂ ਤੁਹਾਨੂੰ ਜਿੱਦਾਂ ਦੱਸਿਆ ਕੱਲ, ਤੇਲ ਦੀ
ਵੀ ਅਸੀਂ ਐਂ ਕਰਦੇ ਨਹੀਂ ਹੁੰਦੇ ਯਾਰ ਵੀ 10-15 ਦਿਨ ਤਾਂ ਅਸੀਂ ਐਂ ਡੰਗੇ ਡੰਗ ਜੇ ਟਪਾ ਲੈਂਦੇ ਹੁੰਦੇ ਆ, ਵੀ ਐਂ ਨਹੀਂ ਵੀ ਮੁੱਕ ਗਿਆ ਤਾਂ ਬਸ, ਵੀ ਇੱਕ ਦਾਲ ਮੁੱਕ ਗਈ ਤਾਂ ਬਸ ਹੁਣੇ ਚੱਲੋ ਲੈ ਕੇ ਆਉਣਾ,
ਸਾਨੂੰ ਐ ਹੁੰਦਾ ਵੀ ਜਦੋਂ ਅਸੀਂ ਲਿਆਈਦਾ ਫਿਰ ਇਕੱਠਾ ਲਿਆਈਦਾ ਵੀ 2 ਮਹੀਨਿਆਂ ਦਾ।
ਫਿਰ ਇਕੱਠਾ ਫਿਰ 2 ਮਹੀਨੇ ਨੇ।
ਹੁਣ ਅਸੀਂ ਅੱਜ 2 ਮਹੀਨਿਆਂ ਦਾ ਰਾਸ਼ਨ ਲਿਆਉਣਾ ਵੀ 2 ਮਹੀਨੇ ਆਪਣੇ ਵਧੀਆ ਲੰਘ ਜਾਣਗੇ।
ਹਾਂ, ਤੇ ਚਲੋ ਜੀ ਚੱਲਦੇ ਆਂ, ਲਿਆਉਣੇ ਫਿਰ ਅੱਜ ਰਾਸ਼ਨ ਪਾਣੀ, ਕਿਉਂਕਿ ਦਿਨ ਗਿਣਤੀ ਦੇ 5-6 ਹੀ ਰਹਿ ਗਏ। ਤਕਦੀਰ ਬਈ ਰੀਸ ਵੇਖੋ ਪੂਰੀ ਕਰਦੀ ਆ, ਬੈਲਟ ਲਾ ਕੇ ਬੈਠੀ ਆ ਬਰਾਬਰ। ਮੰਮੀ ਆਪਦੀ ਨੂੰ ਕਹਿੰਦੀ ਮਗਰ ਬੈਠ।
ਲੋ ਬਈ, ਬਠਿੰਡੇ ਨਾ ਨਾ ਕਰਦੇ ਬਠਿੰਡੇ ਆਏ ਗਏ।
ਬਠਿੰਡੇ ਆਈ ਅਸੀਂ ਕੋਈ ਸਮਾਨ ਲੱਭ ਰਹੇ ਸੀਗੇ ਬਠਿੰਡੇ, ਤੇ ਉਹਦੇ ਕਰਕੇ ਫਿਰ ਸਾਨੂੰ ਬਠਿੰਡੇ ਆਉਣਾ ਹੀ ਪਿਆ। ਤੇ ਉਹ
ਅਸੀਂ ਗਿੱਲਪੱਤੀ ਕਹੇ ਤੋਂ ਕਹਿੰਦਾ ਗਿੱਲਪੱਤੀ ਚੱਲਦੇ ਆਂ, ਗਿੱਲਪੱਤੀ ਤੋਂ ਆਖੇ ਚੱਲ ਹੁਣ ਇੱਥੇ ਆ ਗਏ ਆ ਤਾਂ ਬਠਿੰਡੇ ਵੀ ਚੱਲ ਜਾਂਦੇ ਆ।
ਬਠਿੰਡੇ ਪਤਾ ਕਰ ਲਈਏ। ਤੇ ਹੁਣ ਆਪਾਂ ਇੱਕ ਦੱਸਿਆ ਕਿਤੇ ਉੱਥੇ ਚੱਲੇ ਆ, ਜੇ ਆਪਣਾ ਸਮਾਨ ਮਿਲ ਗਿਆ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਫਿਰ ਆਨਲਾਈਨ ਮੰਗਾਉਣਾ ਪੈਣਾ।
ਨਾ ਮਿਲਿਆ ਤਾਂ ਫਿਰ ਸਾਨੂੰ ਆਨਲਾਈਨ ਕਰਨਾ ਪੈਣਾ।
ਆਹ ਚੀਜ਼ਾਂ ਦਾ ਬਹੁਤ ਪੰਗਾ ਹੋ ਜਾਂਦਾ ਕਦੇ ਕਦੇ।
ਅਸੀਂ ਵੈਸੇ ਤਾਂ ਹੀ ਇਹਨੂੰ ਮਹਿਕਦੀਪ ਨੂੰ ਕਿਹਾ, ਮੈਂ ਕਿਹਾ ਇੱਕ ਵਾਰੀ ਉੱਥੇ ਪਤਾ ਕਰਿਆ ਆਉਂਦੇ ਆ, ਜੇ ਉੱਥੋਂ ਨਾ ਮਿਲਿਆ ਫਿਰ ਆਪਸ਼ਨ ਹੋਊਗੀ ਵੀ ਆਨਲਾਈਨ ਅੱਜ ਆਪਾਂ ਅਪਲਾਈ ਉਹ ਕਰ ਦਾਂਗੇ, ਮਤਲਬ ਆਰਡਰ ਕਰ ਦਾਂਗੇ।
ਹਾਂ, ਨਹੀਂ ਫਿਰ ਆਪਸ਼ਨ ਹੋਊਗਾ।
ਜੇ ਅੱਜ ਆਪਾਂ ਕਹੀਏ ਵੀ 2 ਦਿਨਾਂ ਨੂੰ ਆਵਾਂਗੇ ਦੇਖਣ, ਤੇ 2 ਦਿਨਾਂ ਨੂੰ ਆਨਲਾਈਨ ਵੀ ਨਾ ਆਰਡਰ ਹੋਵੇ ਤਾਂ ਇੱਥੋਂ ਵੀ ਨਾ ਮਿਲੇ, ਸੋ ਇਹ ਗੱਲ ਗਲਤ ਹੋ ਜਾਣੀ।
ਚਲੋ ਜੀ, ਬਠਿੰਡੇ ਅੱਜ ਰਸ਼ ਆ ਕਿਉਂਕਿ ਅੱਜ 2 ਅਕਤੂਬਰ ਹੈ ਤੇ 2 ਅਕਤੂਬਰ ਨੂੰ ਗਾਂਧੀ ਦਾ ਜਨਮ ਦਿਨ ਹੈ, ਸੋ ਇਸ ਕਰਕੇ ਅੱਜ ਤਾਂ ਯਾਰ ਨੋਟ ਨਾ ਹੀ ਖਰਚੀਏ ਫਿਰ, ਹਨਾ?
ਗਾਂਧੀ ਜਯੰਤੀ ਆ, ਗਾਂਧੀ ਜਯੰਤੀ ਹੁੰਦੀ ਆ। ਅੱਜ ਤਾਂ ਦਿਨ ਆ ਗਾਂਧੀ ਦਾ, ਅੱਜ ਤਾਂ ਗਾਂਧੀ ਨੂੰ ਐਕਸਚੇਂਜ ਕਰੋ ਚੰਗੀ ਤਰ੍ਹਾਂ, ਚੀਜ਼ਾਂ ਲਓ, ਖਾਓ ਪੀਓ, ਐਸ਼ ਕਰੋ।
ਸਹੀ ਗੱਲ ਆ।
ਤੇ ਆਪਾਂ ਆਏ ਅੱਜ ਫਾਈਨਲੀ ਦੀ ਪੰਸਾਰੀ ਦੀ ਪੁਰਾਣੀ ਤੇ ਮਸ਼ਹੂਰ ਦੁਕਾਨ ਤੇ।
ਮੂੰਗੀ ਮਾਰ ਤੇ
ਅੱਜ ਫਾਈਨਲੀ ਆਪਾਂ ਜਿਹੜਾ ਆ ਸੌਦਾ ਲੈ ਲੈਣਾ। ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਹੜਾ ਕਿਹੜਾ ਸੌਦਾ ਪਵਾਉਣੇ ਆ ਇਹ ਮਹੀਨੇ, ਤੇ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਅੱਜ ਵੈਸੇ ਜ਼ਿਆਦਾ ਐਤਕੀ ਲੈ ਕੇ ਜਾਣਾ ਥੋੜਾ ਜਿਹਾ ਹੈ ਸੌਦਾ ਵਲੌਗ।
ਸੌਦਾ ਬਣਾਓ, ਸੌਦਾ ਬਣਾਓ। ਲਓ ਵੀ ਕਢਾ ਲਿਆ ਅੱਜ ਸੌਦਾ ਖੁੱਲੇ ਦਿਲ ਦੇ ਨਾਲ। ਬਾਈ ਯਾਰ ਅੱਕੇ ਫਿਰਦੇ ਆਪਣੇ, ਉਹਨਾਂ ਨੇ ਰੋਟੀ ਖਾਣੀ ਸੀ ਇਸ ਟਾਈਮ।
ਬਾਈ ਰੋਟੀ ਖਾਣੀ ਆ? ਖਾ ਲਓ, ਅਸੀਂ ਬਹਿ ਜਾਂਦੇ ਆ, ਕੋਈ ਨਹੀਂ ਘਰੇ ਆ।
ਖੁੱਲੇ ਤੇ ਘਿਓ
ਘਿਓ ਕਿਹੜਾ ਪਾਪਾ ਲੈ ਕੇ ਤਾਂ ਜਾਂਦਾ ਨੀ।
ਦੇਸੀ। ਓਏ ਉਹ ਫਿਰ ਖਾਣ ਨੂੰ ਵਰਤਿਆ ਜਾਊ, ਕੁਛ ਦੇਸੀ ਪਾ ਦਾਂਗੇ ਵਿੱਚ, ਕੁਛ ਡਾਲਡਾ ਪੈ ਜਾਊ।
ਉਹ ਕਿੰਨਾ ਸਮਾਨ ਕਿੰਨੇ ਦਾ ਆਇਆ ਸਾਰਾ?
8000 ਦਾ।
ਚੱਲ
ਹੁਣ ਪਰ 3 ਮਹੀਨੇ ਸੌਦਾ ਨਹੀਂ ਜਾਂਦਾ ਸਾਡੇ ਘਰੇ, ਤੁਸੀਂ ਹਿਸਾਬ ਲਓ। ਮੈਂ ਮਤਲਬ ਮੋਟਾ ਮੋਟਾ ਨਹੀਂ ਜਾਂਦਾ, ਮੈਂ ਮੋਟਾ ਮੋਟਾ ਜਾਊਗਾ, ਬਰੀਕ ਨਹੀਂ ਜਾਂਦਾ 3 ਮਹੀਨੇ।
ਹਾਂ, ਆਰਾਮ ਨਾਲ ਨਿਕਲ ਜਾਣਾ।
ਸਾਡੇ ਆਏ ਆ ਹੁਣ, ਉਦੋਂ ਅਸੀਂ ਗਰਮੀ 'ਚ ਸੌਦਾ ਲੈ ਗਏ ਆਪਾਂ 3000, 3200 ਦਾ, 3500 ਦਾ ਲੈ ਗਏ ਹਨਾ, ਤੇ ਉਦੋਂ ਗਿਆ ਸੀ 3500 ਦਾ, ਤੇ ਅਸੀਂ ਵੇਖ ਲਓ 2.5 ਮਹੀਨੇ ਬਾਅਦ ਸੌਦਾ ਲੈ ਕੇ ਚੱਲੇ।
ਹਾਂ, ਕੁਛ ਸਾਡੇ ਏਦਾਂ ਆ ਵੀ ਅਚਾਰ ਅਚੂਰ ਮਿਰਚਾਂ ਮੁਰਚਾਂ ਪਾ ਦਿੰਦੇ ਆ, ਸੋ ਤੇਲ ਜਿਹੜੀ ਸਬਜ਼ੀ ਬਣਾਈ ਦੀ ਉਹ ਵੀ ਤੇਲ 'ਚ ਬਣਾਈ ਦੀ ਆ, ਸੋ ਤੇਲ ਦੀ ਜ਼ਿਆਦਾ ਖਪਤ ਹੁੰਦੀ ਆ, ਤੇਲ ਲਿਆਉਣਾ ਪੈਂਦਾ ਆ। ਬਾਕੀ ਮਿਰਚ ਮਸਾਲੇ ਤਾਂ ਸਾਰੇ ਆਲਮੋਸਟ ਹੁੰਦੇ ਹੀ ਆ।
ਬਾਕੀ ਤਾਂ
ਹੁਣ ਐਤਕੀ ਅਸੀਂ ਇਕੱਠਾ ਤਾਂ ਲਿਆਂਦਾ ਇਸ ਵਾਰੀ, ਕਿਉਂਕਿ ਫਿਰ ਦੀਦੀ ਨੇ ਆਉਣਾ, ਆਉਣ ਜਾਣ ਲੱਗਿਆ ਰਹਿਣਾ ਆ, ਸੋ ਇਕੱਠਾ ਸੌਦਾ ਹੋਊਗਾ, ਇੱਕ ਇੱਕ ਚੀਜ਼ ਲਈ ਸਾਨੂੰ ਜਾਣਾ ਨਹੀਂ ਪਊਗਾ ਪਿੰਡ।
ਸਾਰੇ ਆਉਣ ਜਾਣ ਲੱਗਿਆ ਰਹੂਗਾ ਨਾ ਫਿਰ। ਦੁਕਾਨ ਤੇਰੀ ਤੇ ਗਾਹਕ ਖੜਿਆ ਤੂੰ।
ਆ ਜਾਓ, ਚਾਹ ਪਾਣੀ ਪੀਓ ਪਹਿਲਾਂ।
ਸਾਬਣ ਦਾ ਨਹੀਂ, ਨਹੀਂ ਚਾਹ ਪਾਣੀ ਦੀ ਮਿਹਰਬਾਨੀ, ਸਾਬਣ ਦਾ ਨਹੀਂ ਦਿਓ ਕੋਈ।
ਅਸੀਂ ਸੋਚਿਆ ਬਈ ਵੱਡੀ ਦੁਕਾਨ ਤੇ ਕੀ ਜਾਣਾ ਹਨਾ, ਇੱਥੋਂ ਹੀ ਲੈ ਲੈਂਦੇ ਆ।
ਇੱਥੇ ਲਿਆਉਣੀ ਆ ਜਿਹੜੀ ਤੇ ਰੱਖ ਦੂਗਾ।
ਕੋਈ ਨਹੀਂ, ਪੀ ਲੂਗੀ।
ਪੱਖਾ।
ਗਰਮੀ ਸਹੀ ਹੈ ਪੀੜੀ ਜੀ ਹਨਾ।
ਫ੍ਰੀ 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 ਦਾ ਤਾਂ ਕੀ ਮਿਲਣਾ ਆ ਤੇਰਾ ਉਹ ਸ਼ਰਧਾਈ ਦਾ ਸਮਾਨ।
ਸਰਫ ਨਾਲ ਅੱਜ ਲੋਟਰੀ ਲੱਗ ਗਈ, ਸਰਫ ਨਾਲ ਫ੍ਰੀ ਮਿਲੀ ਪੀੜੀ। ਕੀ ਇਹ ਤਾਂ ਬੰਨ ਕੇ ਰੱਖਦੇ ਐ ਚ।
ਇਹ ਇਹਦੇ ਚ ਹੀ ਰੱਖੂੰਗੀ ਮੈਂ।
ਹੋਰ ਆਹ ਉਹਦੇ ਜੋ ਤੋਂ ਉਹਨਾਂ ਨੇ ਟੋਬੇ ਟੁੱਬੇ ਧੋ ਕੇ ਰੱਖਤੇ ਸੀਗੇ, ਸੌਦਾ ਕਹਿੰਦੀ ਲਿਆ ਕੇ ਪਾਉਣਾ। ਹੁਣ ਅੱਜ ਲਿਆਂਦਾ ਸੌਦਾ, ਵਲੌਗ ਇਸ ਕਰਕੇ ਬਣਾ ਰਹੇ ਆ।
ਸੌਦਾ ਕਿਹੜਾ ਕਿਹੜਾ ਲਿਆਈਦਾ ਆ।
ਹਾਂ, ਮੈਂ ਕਿਹਨਾਂ ਗੱਲ ਕਰਾ ਦੂੰ।
ਮੈਂ ਖਿੱਚ ਲਾ, ਉਹਦੇ ਚ ਪਾ ਦਿੰਦੇ ਆ ਖੰਡ ਛੋਟੀ ਚ।
ਅੱਛਾ, ਹੋਰ ਕੋਈ ਹੁਕਮ?
ਖੁੱਲਦੀ ਨਹੀਂ ਆਹ।
ਤੋੜ ਦੇ ਫਿਰ,
ਕਰਦ ਚਾਹੀਦੀ ਤੋੜਨੇ ਨੂੰ ਵੀ।
ਚੱਕ ਫਿਰ ਲੈ ਗਲਾ ਕੱਟ ਲੈ ਝੋਲੇ ਦਾ। ਬੜੀ ਵੀ ਵਿਚਾਰਾ ਹੁਣ ਵੈਸੇ ਤਾਂ ਊਂ ਤਾਂ ਅੱਕ ਜਾਂਦਾ ਯਾਰ, ਕਦੇ ਕਦੇ ਤਰਸ ਵੀ ਇਹ ਤੇ ਬਹੁਤ ਆਉਂਦਾ ਵੀ ਯਾਰ ਬੰਨੀ ਰੱਖਦੇ ਆਪਾਂ ਇਹਨੂੰ ਹਨਾ, ਪਰ ਦੁਪਹਿਰੇ ਛੱਡ ਦਈਦਾ ਬਾਰ ਬੂਰ ਲਾ ਕੇ ਹਨਾ, ਫਿਰ ਅੰਦਰ ਬੈਠਾ ਰਹਿੰਦਾ ਏਸੀ ਵਾਲੇ 'ਚ। ਰਾਤ ਨੂੰ ਵਿਹਲਾ ਛੱਡਿਆ ਹੁੰਦਾ, 2-3 ਘੰਟੇ ਸਵੇਰੇ ਹੁੰਦਾ ਬੰਨਿਆ ਤੇ 2-3 ਘੰਟੇ ਹੁੰਦਾ ਸ਼ਾਮ ਨੂੰ। ਹੁਣ ਕਦੇ ਕਦੇ ਆਉਣ ਲੱਗ ਜਾਂਦਾ ਤਰਸ ਜਦੋਂ ਚੀਕਦਾ ਬਾਹਲਾ, ਫੇਰ ਸੋਚੀਦਾ ਵੀ ਇਹਦੇ ਭਲੇ ਲਈ ਆ, ਕਿਉਂਕਿ ਫਿਰ ਜਦੋਂ ਕੋਈ ਬੰਨ ਲੂਗਾ ਫਿਰ ਉਹ ਛੱਡੂਗਾ ਹੀ ਨਹੀਂ ਹੈਂ। ਵੇਚ ਕੇ ਕੀ ਪਤਾ ਕੀ ਕਿਹੋ ਜਿਹੇ ਕਸਾਈ ਕੋਲ ਅਗਲੇ ਨੇ ਵੇਚਣਾ ਹਨਾ, ਜਦੋਂ ਕਿਸੇ ਦਾ ਮਨ ਬੇਈਮਾਨ ਹੋ ਗਿਆ। ਸੋ ਇਹਦੇ ਭਲੇ ਲਈ ਆ ਤੇ ਇਸ ਕਰਕੇ ਆਪਾਂ ਆਥਣੇ ਮੇਰਾ ਤਾਂ ਜਦੋਂ ਟਾਈਮ ਲੱਗ ਜੇ ਤੇ ਮੈਂ ਜ਼ਰੂਰ ਗੇੜਾ ਕਢਾਉਣਾ ਹੁੰਦਾ ਆਥਣੇ ਦਾ, ਕਿਉਂਕਿ ਫਿਰ ਇਹਨੂੰ ਐਂ ਹੋ ਜਾਂਦਾ ਵੀ ਮੈਨੂੰ ਬਾਹਰ ਲੈ ਕੇ ਜਾਂਦੇ ਆ, ਫਿਰ ਆਪਦਾ ਜਿਹੜਾ ਕੋਈ ਜੰਗਲ ਪਾਣੀ ਜਾਣਾ ਹੁੰਦਾ ਉਹ ਕਰ ਲੈਂਦਾ। ਤੇ ਯਾਰ ਮੇਰੇ ਨਾਲ ਅੱਜ ਇੱਕ ਅਜੀਬ ਜਿਹੀ ਬਣ ਗਈ, ਮੇਰੀ ਜਿਹੜੀ ਆ ਵੋਟ ਕਹਿੰਦੇ ਆਈ, ਮੇਰੀ ਖਣੀ ਜੋਤ ਦੀ ਵੋਟ ਵੋਟਰ ਲਿਸਟਾਂ 'ਚ ਆਈ ਨਹੀਂ, ਪਤਾ ਨਹੀਂ ਕਿਹੜੀ ਪੰਚਾਇਤ 'ਚ ਠੋਕੀ। ਹੁਣ ਉਹ ਭਾਲਣੀ ਆ, ਹੁਣ ਇਹਨੂੰ ਬੜੀ ਨੂੰ ਛੱਡ ਕੇ ਉਹ ਜਾਣਾ ਹਜੇ, ਕਿਉਂਕਿ ਯਾਰ ਫਿਰ ਸਾਡਾ ਬੰਦੇ ਨਾਰਾਜ਼ ਹੋ ਜਾਣਾ ਵੀ ਯਾਰ ਤੁਸੀਂ ਤਾਂ ਮੇਰੀ ਸਪੋਰਟ ਕਰਨ ਵਾਲੇ, ਤੁਹਾਡੀਆਂ ਹੀ ਵੋਟਾਂ ਹੈ ਨਹੀਂ ਇੱਥੇ। ਉਹਦੇ ਕਰਕੇ ਹੁਣ ਜਾਊਂਗਾ ਉਹ ਘਰਾਂ 'ਚ ਆਪਣੇ 'ਚ ਸਰਪੰਚ ਠਾਇਆ ਤੇ ਇੱਥੇ ਲਿਆਉਣੀ ਸਰਪੰਚੀ ਆਪਾਂ ਐਤਕੀ। ਵੋਟ ਲਿਸਟਾਂ ਫੜ ਕੇ ਲਿਆਇਆ ਬਾਈ, ਤੁਰਿਆ ਤੁਰਿਆ ਮੈਂ ਇੱਥੇ ਵੇਖ ਕੇ ਬੰਦੇ ਖੜੇ ਤੇ ਮੈਂ ਚਲ ਗਿਆ, ਮੈਂ ਕਿਹਾ ਚੱਲ ਜਾ ਹੀ ਆਉਣੇ ਆ, ਬੜੀ ਨੂੰ ਵੀ ਨਾਲ ਹੀ ਲੈ ਗਿਆ, ਮੈਂ ਕਿਹਾ ਚੱਲ ਗੇੜਾ ਨਾਲ ਲੰਮਾ ਹੋ ਜੂ ਇਹਦਾ। ਤੇ ਮੇਰੀ ਵੋਟ ਹੈ ਨਹੀਂ, ਜੋਤ ਦੀ ਹੈਗੀ ਆ ਲਿਸਟ ਦੇ ਵਿੱਚ, ਸਾਡੇ ਹੀ ਵਾਰਡ ਦੇ ਵਿੱਚ, ਤੇ ਮੇਰੀ ਵਾਰਡ ਦੇ ਵਿੱਚ ਵੋਟ ਹੈ ਨਹੀਂ ਸਾਡੇ 'ਚ, ਪਤਾ ਨਹੀਂ ਕਿੱਥੇ ਮਾਰੀ ਚੱਕ ਕੇ। ਸੋ ਸਮਝੋ ਬਾਹਰ ਆ, ਟੈਨਸ਼ਨ ਹੋ ਗਈ ਯਾਰ ਵੀ ਆਪ ਤਾਂ ਸਪੋਰਟ ਕਰਨੀ ਸੀ, ਜੇ ਮੇਰੀ ਵੋਟ ਹੀ ਨਾ ਹੋਈ ਮੈਨੂੰ ਤਾਂ ਝੇਡਾਂ ਹੀ ਕਰੀ ਜਾਣਗੇ ਫਿਰ ਤੇਰੀ ਤਾਂ ਵੋਟ ਹੀ ਹੈ ਨਹੀਂ ਗੀ। ਤੇ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ, ਵੈਸੇ ਹੋਊਗੀ ਤਾਂ ਇਹਦੇ ਵਿੱਚ ਗਾਂਹ ਪਿਛਾਂਹ ਹੋ ਜਾਂਦੀ ਕਈ ਵਾਰੀ ਕਹਿੰਦੇ। ਤੇ ਹੁਣ ਮੈਂ ਘਰੇ ਲਿਆਇਆ ਲਿਸਟਾਂ ਸਾਰੀਆਂ ਫਰੋਲਣੀਆਂ ਪੈਣਗੀਆਂ, ਹੁਣ ਬਹਿ ਕੇ ਲਾਉਣੇ ਘੰਟਾ। ਤੇ ਮੈਂ ਕਿਹਾ ਵੀ ਮੈਨੂੰ ਲਿਸਟਾਂ ਦਿਓ ਤੁਸੀਂ, ਮੈਂ ਤੜਕੇ ਫੜਾ ਦੂੰ ਤੁਹਾਨੂੰ ਮੋੜ ਕੇ, ਵੀ ਹੁਣ ਮੈਨੂੰ ਵੋਟ ਦੇਖਣ ਦਿਓ ਆਪਣੀ।
ਸੋ ਯਾਰ ਐਂ ਹੋ ਜਾਂਦਾ ਕਿਉਂਕਿ ਸਾਨੂੰ ਐਂ ਆ ਵੀ ਸਾਡੀ ਪੰਚਾਇਤ 'ਚ ਵੀ ਕੋਈ ਚੰਗਾ ਬੰਦਾ ਬਣੇ ਹਨਾ, ਤੇ ਜੇ ਮਤਲਬ ਵੀ ਸਾਡੇ ਵੀ ਜਿਹੜੇ ਆ ਕੋਈ ਮਤਲਬ ਚੰਗੇ ਪਿੰਡਾਂ ਦੇ ਵਿੱਚ ਪੰਚਾਇਤ ਦਾ ਨਾਂ ਆਵੇ ਵੀ ਯਾਰ ਫਲਾਨੇ ਥਾਂ ਦੀ ਪੰਚਾਇਤ ਆ, ਜਿਵੇਂ ਹੁਣ ਆਪਾਂ ਸੱਕਾਂ ਵਾਲੀ, ਰਣਸੀਹ ਖੁਰਦ, ਹਾਂ ਰਣਸੀਹ ਕਲਾਂ ਕਿ ਖਣੀ ਖੁਰਦ, ਵੀ ਮਤਲਬ ਐਡੇ ਪਿੰਡਾਂ ਦੀ ਗੱਲ ਕਰਦੇ ਆ ਵੀ ਵਧੀਆ ਪਿੰਡਾਂ ਦੇ ਸਰਪੰਚ ਆ। ਸੋ ਉਸ ਕਰਕੇ ਤੇ ਬੜੀ ਇੱਕ ਹੁਣ ਭੱਜਿਆ ਜਾਂਦਾ ਘਰ ਨੂੰ। ਰਾਤ ਨੂੰ ਐਕਸੈਂਟ ਆਪਣੀ ਤਿਆਰ ਕਰਕੇ ਖੜਾਤੀ ਕਿਉਂਕਿ ਨਹੀਂ ਨਿਕਲਦਾ, ਐ ਨਹੀਂ ਨਿਕਲਦਾ ਇਹ। ਚੱਲ ਓਏ ਉੱਧਰ, ਕਿਉਂਕਿ ਬਾਈ ਆਇਆ ਵੱਡਾ ਗੱਡੀ ਲੈਣ, ਕਿਉਂਕਿ ਉਹਨਾਂ ਨੂੰ ਚਾਹੀਦੀ ਸੀਗੀ।
ਆ ਜਾ ਛੇਤੀ।
ਤੇ ਹੁਣ ਰੋਟੀਆਂ ਛਕੀ ਜਾਂਦੇ ਆ ਤੇ ਮੈਂ ਗੱਡੀ, ਮੈਂ ਕਿਹਾ ਚਲੋ ਉਹਨੇ ਗਰਮ ਗੁਰਮ ਹੋ ਜੂਗੀ। ਉਹ ਤੇਰੀ ਨਨਾਣ ਨੇ ਆਉਣਾ ਕਿ ਤੂੰ ਦੂਸਰਾ ਟਰੰਪ ਆਉਣਾ ਆਪਣੇ ਘਰੇ?
ਕਿਉਂ?
ਅੱਧੀ ਰਾਤ ਨੂੰ ਹੁਣ ਮੈਟ ਧੋਈ ਜਾਨੀ, ਬਿਮਾਰ ਹੋਵੇਂਗੀ।
ਤੇ ਗੰਦਾ ਹੋ ਗਿਆ ਸੀਗਾ, ਮੈਂ ਕਿਹਾ ਧੋ ਕੇ ਹੁਣੇ ਰੱਖ ਦੇਵਾਂ ਸਵੇਰ ਤੱਕ।
ਤੂੰ ਜਿੰਨਾ ਹੁਣ ਮਰਜ਼ੀ ਕਰੀ ਜਾਈਂ ਮੈਨੂੰ, ਤੈਨੂੰ ਮੈਂ ਢੂਈ ਦਿਖਾਉਣ ਨਹੀਂ ਲਿਜਾਂਦਾ
ਹੁਣ ਕਿਹੜਾ ਲੈ ਕੇ ਗਿਆ ਤੂੰ ਮੈਨੂੰ?
ਤੇ ਨਾ ਹੀ ਮੈਂ ਲੈ ਕੇ ਜਾਵਾਂ।
ਹੁਣ ਮੈਂ ਕਿਹਾ ਉਦੋਂ ਹੀ ਚੱਲਾਂਗੇ ਜਦੋਂ ਦੀਦੀ ਆਊਗੀ, ਉਹਨੇ ਵੀ ਦਿਖਾਉਣ ਜਾਣੀ ਹੈ, ਫਿਰ ਮੈਂ ਵੀ ਨਾਲ ਹੀ ਦਿਖਾਉਂਗੀ, ਫਿਰ ਗੇੜਾ ਲੱਗੂਗਾ।
ਉਹਨੂੰ ਲੈ ਕੇ ਜਾਊਂ ਕੱਲੀ ਨੂੰ ਮੈਂ, ਤੈਨੂੰ ਲੈ ਕੇ ਨਹੀਂ ਜਾਂਦਾ।
ਨਾ ਲੈ ਕੇ ਜਾਈਂ ਫੇਰ ਕੀ ਆ ਪੈਪ।
ਅੱਜ ਬਈ ਯਕਦਮ ਹੀ ਬਾਈ ਆ ਗਿਆ ਤੇ ਬਸ ਹੱਥ ਨੇ ਮੁੜ ਕੇ ਉਲਝ ਗਏ ਰੋਟੀ ਪਾਣੀ 'ਚ, ਤੇ ਰੋਟੀ ਪਾਣੀ ਖਾ ਕੇ ਤੇ ਹੁਣ ਬਿੱਲ
ਮੈਂ ਕਿਹੜਾ ਨਹੀਂ ਕੀਤਾ ਕਾਰ ਉਲਝ ਕੇ ਕਹਿੰਦਾ ਰੋਟੀ ਪਾਣੀ ਚ ਕੁਛ ਨਹੀਂ।
ਉਲਝ ਕੇ ਤੇ ਬਹਿ ਕੇ ਗੱਲਾਂ ਕਰਨੀਆਂ ਹੀ ਬਹੁਤ ਵੱਡੀ ਗੱਲ ਹੁੰਦੀ ਆ।
ਮੰਮੀ ਮੇਰੀ ਦਾ ਤਾਂ ਦੱਸ ਮੈਂ ਕੀ, ਮੰਮੀ ਮੇਰੀ ਦਾ ਕੱਲ ਦੱਸਣਾ
ਹੈਂ ਹਾਂ, ਮੰਮੀ ਦਾ ਅਸੀਂ ਕੱਲ੍ਹ ਨੂੰ ਤੁਹਾਨੂੰ ਖੁਸ਼ਖਬਰੀ ਦੇਵਾਂਗੇ ਕੱਲ੍ਹ ਨੂੰ ਉਧਰਲੀ ਮੰਮੀ ਵੱਲੋਂ ਬਹੁਤ ਵੱਡੀ ਖੁਸ਼ਖਬਰੀ ਆ, ਬਾਹਲੀ ਤਕੜੀ ਨਜਾਇਜ਼।
ਸਰਪ੍ਰਾਈਜ਼। ਹਾਂ, ਮੰਡੀ ਵਾਲੀ ਬਹੁਤ ਤਰੱਕੀ ਵਾਲਾ ਕੰਮ ਕੀਤਾ ਮੰਮੀ ਨੇ।
ਹਾਂ, ਬਹੁਤ ਜ਼ਿਆਦਾ ਤਰੱਕੀ ਵਾਲਾ ਹੋਇਆ ਕੰਮ।
ਇੱਕ ਵਾਰ ਮੰਮੀ ਨੂੰ ਜਿਹੜਾ ਸੀ ਛੇੜਦੇ ਰਹਿੰਦੇ ਸੀ ਨਾ, ਮੰਮੀ ਲੰਗਰ ਖਾਣ ਜਾਂਦੀ ਆ, ਮੰਮੀ ਲੰਗਰ ਖਾਣ ਜਾਂਦੀ ਆ, ਮੰਮੀ ਦਾ ਲੰਗਰ ਖਾਣ ਜਾਣਾ ਕੰਮ ਆਇਆ, ਤੂੰ ਦੇਖ ਲਾ, ਕੱਲ ਨੂੰ ਦੱਸਾਂਗੇ।
ਤੇ ਆਹੋ, ਤੇ ਬਾਕੀ ਬਈ ਹੁਣ ਤਾਂ ਅਸੀਂ ਵੀ ਉਂਗਲਾਂ ਤੇ ਦਿਨ ਗਿਣ ਰਹੇ ਹਾਂ ਵੀ ਦਿਨ 5 ਰਹਿ ਗਏ, ਦਿਨ 6 ਰਹਿ ਗਏ, ਦਿਨ 4 ਰਹਿ ਗਏ, ਦਿਨ 7 ਰਹਿ ਗਏ।
ਤੇ ਉਹ ਵੀ ਗਿਣ ਰਹੇ ਆ,
ਤੇ ਉਧਰੋਂ ਵੀ ਦਿਨ ਗਿਣੀ ਜਾਂਦੇ ਆ ਉਹ ਵੀ ਕਦੋਂ ਜਾਣਾ, ਕਦੋਂ ਜਾਣਾ, ਕਦੋਂ ਜਾਣਾ। ਤੇ ਕਈ ਕਹਿ ਦਿੰਦੇ ਆ ਪਰ ਜੋਤ ਆਪਦੀਆਂ ਨਨਾਣਾਂ 'ਚ ਫਰਕ ਨਹੀਂ ਕਰਦੀ ਜਮਾਂ ਹੀ, ਹਨਾ ਵੀ 1% ਦਾ ਵੀ।
ਸਾਰੇ ਇੱਕੋ ਜਿਹਾ ਹੀ ਆ ਆਪਣੇ ਲਈ।
ਹਾਂ
ਮੇਰੇ ਪਰ ਜੇ ਮੈਨੂੰ ਕੋਈ, ਜੇ ਮੇਰੀ ਲੜਾਈ ਹੋ ਜਾਵੇ ਫਿਰ ਲੜਾਈ ਵੀ ਹੁੰਦੀ ਆ, ਇਹ ਨਹੀਂ ਹੈਗਾ ਵੀ ਜੇ ਪਿਆਰ ਆ ਤਾਂ ਪਿਆਰ ਹੀ ਆ, ਜੇ ਲੜਾਈ ਹੈ ਤਾਂ ਲੜਾਈ ਵੀ ਹੁੰਦੀ ਆ। ਇੱਕ ਮਿੰਟ ਦੱਸਦੀ, ਮੋਟਰ ਬੰਦ ਕਰ ਲਾਂ।
ਹਾਂ, ਬਾਈ ਅੱਜ ਮਿਹਨਤਾਂ ਹੀ ਕਰੀ, ਮੈਂ ਜਾਣਾ ਜਲਦੀ, ਮੈਂ ਜਾਣਾ ਆ, ਮੈਨੂੰ ਜਾ ਲੈਣ ਦਿਓ, ਮੈਨੂੰ ਜਾ ਲੈਣ ਦਿਓ। ਨਹੀਂ, ਰੋਟੀ ਖਾ ਕੇ ਜਾਣੀ ਆ ਬਾਈ।
ਲੈ ਹੁਣ ਭਾਈ ਆਇਆ ਸੀਗਾ ਤੇ ਮੈਂ ਪਹਿਲਾਂ ਤਾਂ ਮੈਂ ਸੋਚਿਆ, ਮੈਂ ਕਿਹਾ ਚੱਲ ਪਕੌੜੇ ਬਣਾ ਲੈਂਦੀ ਆ, ਦਵਾ ਦਵ ਹਨਾ।
ਹੂੰ।
ਫਿਰ ਮੈਂ ਕਿਹਾ ਪਕੌੜੇ ਹੁਣ ਅੱਧੀ ਰਾਤ ਨੂੰ ਪਕੌੜੇ ਕਿਵੇਂ ਵਿਚਾਰਾ ਬਾਈ ਪਚਾਊਗਾ ਹਨਾ, ਵੀ ਰਾਤ ਨੂੰ ਪਕੌੜੇ ਖਾਦੇ ਸੂਟ ਨਹੀਂ ਰਹਿੰਦੇ।
ਕਿਸੇ ਨੂੰ ਵੀ ਲੋਟ ਰਹਿੰਦੇ।
ਫਿਰ ਮੈਂ ਕਿਹਾ ਦੂਸਰਾ ਮੈਂ ਸਬਜ਼ੀ ਬਣਾ ਲਈ ਸੀਗੀ ਚੌਲਿਆਂ ਦੀ। ਮੈਨੂੰ ਪਤਾ ਨਹੀਂ ਸੀਗਾ ਵੀ ਬਾਈ ਨੇ ਆਉਣਾ, ਨਹੀਂ ਤਾਂ ਫਿਰ ਮੈਂ ਉਸ ਹਿਸਾਬ ਨਾਲ ਪਹਿਲੇ ਤਿਆਰੀ ਕਰਦੀ ਸੀ। ਚੌਲਿਆਂ ਦੀ ਮੈਂ ਸਬਜ਼ੀ ਬਣਾ ਲਈ ਸੀ। ਸਬਜ਼ੀ ਬਣਾ ਕੇ ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਚੌਲ ਬਣਾ ਲੈਣੀ। ਫਿਰ ਦਵਾ ਦਵ ਪਿਆਜ਼ ਕੱਟਿਆ, ਦਵਾ ਦਵ ਚੌਲ ਬਣਾਏ ਤੇ ਬਾਈ ਵਿਚਾਰਾ ਕਹਿੰਦਾ ਮੈਂ ਜਾਣਾ ਜਾਣਾ। ਮੈਂ ਕਿਹਾ ਬਾਈ ਨਹੀਂ ਜਾ। ਦੋ ਵਾਰ ਤਾਂ ਮੈਂ ਬਾਈ ਨੂੰ ਬੋਲਣਾ ਸੀ, ਬਾਈ ਕਹਿੰਦਾ ਆ, ਮੈਂ ਕਿਹਾ ਨਹੀਂ 2 ਮਿੰਟ ਲੱਗਣੇ ਆ। ਫਿਰ ਬਾਈ ਨੂੰ ਚੌਲ ਖਵਾ ਕੇ, ਰੋਟੀ ਖਵਾ ਕੇ, ਔਲਿਆਂ ਦਾ ਅਚਾਰ ਜਿਹੜਾ ਪਾਇਆ ਸੀ, ਸੱਚ ਇੱਕ ਔਲਿਆਂ ਦੀ ਰੈਸਪੀ ਪੁੱਛੀ ਸੀਗੀ ਵੀ ਔਲੇ ਤਾਂ ਮਿਰਚਾਂ ਦਾ ਅਚਾਰ ਕਿਵੇਂ ਜਾਂਦੇ ਆ,
ਸਾਡੇ ਵੀ ਮੁੱਕਣ ਵਾਲੇ ਆ, ਦੁਬਾਰੇ ਦੱਸਾਂਗੇ।
ਦੁਬਾਰਾ ਦੱਸਾਂਗੇ।
ਹਾਂ ਹਾਂ।
ਉਹਨਾਂ ਨੇ ਵਿਚਾਰਿਆਂ ਨੇ ਲਿਆਂਦੀਆਂ ਪਈਆਂ ਮਿਰਚਾਂ ਤੇ ਔਲੇ।
ਉਹ ਤੇਰੇ ਡਿੱਕੀ ਥੋੜੀ ਆ, 3 ਦਿਨ ਪਹਿਲਾਂ ਕਮੈਂਟ ਆਇਆ।
ਨਹੀਂ, ਕਮੈਂਟ ਨਹੀਂ, ਮੈਨੂੰ ਕੱਲ ਮੈਸੇਜ ਵੀ ਆਇਆ ਦੁਬਾਰਾ ਵੀ ਰਿਕਾਰਡਿੰਗ ਭੇਜ ਦਿਓ।
ਫੇਰ ਉਹਨਾਂ ਨੂੰ ਮੈਸੇਜ ਹੀ ਦੱਸ ਦਿਓ, ਕੋਈ ਨਹੀਂ।
ਚਲ ਹੁਣ ਮੈਂ ਜਿੱਦੇ ਦੁਬਾਰਾ ਪਾਈ ਉਹਦੇ ਪਹਿਲਾਂ ਮੈਂ ਦੱਸ ਮੈਂ ਕਿ ਸਵਾਦ ਬਣੀਆਂ ਸੀ ਕਿ ਨਹੀਂ,
ਹਾਂ, ਬਹੁਤ ਜ਼ਿਆਦਾ ਸਵਾਦ ਆ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ।
ਕਿਉਂਕਿ ਗਰਮੀ ਬਹੁਤ ਜ਼ਿਆਦਾ ਆ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਮੈਂ ਸੱਚ ਇਹ ਕਹਿੰਦੀ ਸੀ, ਵੀ ਜੇ ਲੜਾਈ ਹੁੰਦੀ ਆ ਤਾਂ ਲੜਾਈ ਵੀ ਸਾਰਿਆਂ ਨੂੰ ਦਿਖ ਜਾਂਦੀ ਹੈ, ਸਾਡੀ ਵੀ ਇਹਨਾਂ ਦੀ ਲੜਾਈ ਹੋਈ ਆ। ਜੇ ਪਿਆਰ ਆ, ਮਤਲਬ ਜੇ ਮੈਂ ਕਿਸੇ ਦਾ ਕਰਦੀ ਹਾਂ ਤਾਂ ਫਿਰ ਮੈਂ ਦਿਲੋਂ ਕਰਦੀ ਹਾਂ, ਜੇ ਮੈਂ ਨਹੀਂ ਕਰਦੀ ਤਾਂ ਫਿਰ ਮੈਂ ਨਹੀਂ ਕਰਦੀ ਕਿਸੇ ਦਾ। ਤੇ ਬਸ ਇੱਦਾਂ ਪਿਆਰ ਬਣਿਆ ਰਵੇ ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹਾਂ। ਕੋਈ ਵੀ ਆਉਣਾ ਹੋਵੇ, ਚਾਹੇ ਵੱਡੀ ਦੀਦੀ ਨੇ ਵੀ ਆਉਣਾ ਹੋਵੇ, ਲਾਲੀ ਨੇ ਵੀ ਆਉਣਾ ਹੋਵੇ। ਅੱਗੇ ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਹੁੰਦੀ ਸੀ, ਮੈਂ ਇੱਦਾਂ ਹੀ ਕਹੀ ਜਾਣਾ, ਮੈਂ ਕਹਿੰਦੀ ਵੀ ਕੋਈ ਮਟਰ ਪਨੀਰ ਬਣਾ ਲੈਂਦੇ, ਲਾਲੀ ਨੇ ਆਉਣਾ। ਹੁਣ ਤਾਂ ਵਿਚਾਰੀ ਲਾਲੀ ਜਿਹੋ ਜਿਹਾ ਬਣਾਇਆ ਹੋਵੇ ਖਾ ਲੈਂਦੀ, ਪਰ ਮੈਂ ਲਾਲੀ ਨੂੰ ਵੀ ਸਪੈਸ਼ਲ ਫੀਲ ਕਰਾਉਣੀ ਆ। ਲਾਲੀ ਨੂੰ ਇਹ ਗੱਲ ਪਤਾ, ਲਾਲੀ ਕਮੈਂਟ ਕਰਕੇ ਦੱਸੀ ਜਦੋਂ ਤੂੰ ਆਉਣੀ ਆ ਤੈਨੂੰ ਸਪੈਸ਼ਲ ਸਪੈਸ਼ਲ ਚੀਜ਼ਾਂ ਬਣਾ ਕੇ ਖਿਲਾਉਣੀ ਆ ਕਿ ਨਹੀਂ। ਐਤਕੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਅਸੀਂ ਪਹਿਲੀ ਵਾਰ ਮੇਰੀਆਂ ਤਿੰਨਾਂ ਨਣਾਨਾਂ ਤੇ ਮੈਂ ਪਹਿਲੀ ਵਾਰ ਇਕੱਠੇ ਹੋਣਾ ਸੀ, ਨਹੀਂ ਤਾਂ ਇੱਕ ਹੁੰਦੀ ਸੀ ਦੂਸਰੀ ਦੀਦੀ ਤਾਂ ਦੂਸਰੀ ਤਾਂ ਕਦੀ ਆਈ ਨਹੀਂ, ਬਾਹਰ ਸੀਗੀ। ਤੇ ਐਤਕੀ ਮੈਂ ਬਹੁਤ ਜ਼ਿਆਦਾ ਖੁਸ਼ ਆ ਕਿ ਅਸੀਂ ਸਾਰੀਆਂ ਨਣਾਨਾਂ, ਤਿੰਨੇ ਨਣਾਨਾਂ ਤੇ ਮੈਂ ਭਰਜਾਈ ਇਕੱਠੀਆਂ ਹੋਵਾਂਗੇ ਤੇ ਇੰਸਟਾਗ੍ਰਾਮ ਤੇ ਅਸੀਂ ਰੀਲਾਂ ਵੀ ਪਾਵਾਂਗੇ। ਚੱਲ ਮੈਂ ਝਾੜੂ
ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ ਜੀ, ਗੁੱਡ ਨਾਈਟ। ਹੁਣ ਮੇਰੇ ਹੱਥ 'ਚ ਸਾਬਣ, ਅੱਜ ਮੈਂ ਕੈਮਰੇ ਤੇ ਵੀ ਨਹੀਂ ਮਾਰ ਸਕਦਾ। Bye bye.